ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਤਨਾਮ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 8 ਤੋਂ 9 ਨਗ ਦਿਖਾਵਾਂਗੇ ਗਾਵਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਦੋਸਤੋ ਸਾਰੀਆਂ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ। ਡਿਟੇਲ ਇਹਨਾਂ ਗਾਵਾਂ ਦੀ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ, ਉਹ ਤੋਂ ਤੁਸੀਂ ਆਪ ਕਰਨੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਗਾਵਾਂ ਦੋਸਤੋ ਸਾਰੀਆਂ ਜਿੰਨੀਆਂ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਸਾਰੀਆਂ ਗਾਵਾਂ ਦੋਸਤੋ ਰਾਜਸਥਾਨ ਏਰੀਏ ਚੋਂ ਆਈਆਂ ਵਾ। ਪਸੰਦ ਜਿਹੜੇ ਪਸ਼ੂ ਨੂੰ, ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਵੀਰ ਦਾ ਨੰਬਰ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ ਤੇ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਤੇ ਪਸ਼ੂ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਜੇ। ਨੰਬਰ ਦੋਸਤੋ ਵੀਰ ਦਾ ਮੈਂ ਤੁਹਾਨੂੰ ਇੱਕ ਵਾਰੀ ਦੱਸ ਦੇਣਾ, ਬਾਬਾ ਸਤਨਾਮ ਸਿੰਘ ਆਪ ਇੱਥੇ ਹੈ ਨਹੀਂਗਾ ਮੌਕੇ ਤੇ, ਹਜੂਰ ਸਾਹਿਬ ਗਏ ਸੰਗਤ ਲੈ ਕੇ। ਨੰਬਰ ਮੈਂ ਤੁਹਾਨੂੰ ਇੱਕ ਵਾਰੀ ਦੱਸਦਾ ਵੀਰ ਦਾ। ਨੰਬਰ ਦੋਸਤੋ ਇਸ ਵੀਰ ਦਾ ਹੈਗਾ ਜੇ 8729954551। ਨੰਬਰ ਮੈਂ ਦੋਸਤੋ ਸਕਰੀਨ ਤੇ ਵੀ ਚਲਾ ਦੂੰਗਾ, ਬਾਬੇ ਦਾ ਸਤਨਾਮ ਸਿੰਘ ਦਾ ਨੰਬਰ ਸਕਰੀਨ ਤੇ ਤੇ ਇਸ ਵੀਰ ਦਾ ਨੰਬਰ ਸਕਰੀਨ ਤੇ ਆਪਾਂ ਚਲਾ ਦਾਂਗੇ। ਡਿਟੇਲ ਆਪਾਂ ਸਾਰੀ ਇਸ ਵੀਰ ਦੇ ਕੋਲ ਗਾਵਾਂ ਦੀ ਪੁੱਛ ਲੈਂਦੇ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ ਜੀ, ਖੈਰਾ ਸਾਹਿਬ ਜੀ ਠੀਕ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ, ਵਧੀਆ ਜੀ।
ਆਪਣਾ ਵੀਰ ਇੱਕ ਵਾਰੀ ਐਡਰੈਸ ਬੋਲ ਦਈਏ।
ਸਾਡਾ ਐਡਰੈਸ ਵੀਰ ਜੀ ਚੀਮਾ ਕਲਾਂ, ਪਿੰਡ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਯਾਦ ਹੈ?
ਫੋਨ ਨੰਬਰ ਨਹੀਂ ਯਾਦ, ਫੋਨ ਨੰਬਰ ਠੀਕ ਹੈ ਜੀ।
ਕੋਈ ਨਹੀਂ, ਆਪਾਂ ਸਕਰੀਨ ਤੇ ਚਲਾ ਦਾਂਗੇ। ਅੱਛਾ, ਤੇ ਬਾਬਾ ਸਤਨਾਮ ਸਿੰਘ ਅੱਜ ਆਪਾਂ ਗਿਆ ਸੰਗਤ ਲੈ ਕੇ ਹਜ਼ੂਰ ਸਾਹਿਬ।
ਹਾਂਜੀ, ਉਹ ਸੰਗਤ ਲੈ ਗਿਆ ਹਜ਼ੂਰ ਸਾਹਿਬ ਤੇ ਮੈਨੂੰ ਆਂਦਾ ਤੂੰ ਕੋਈ ਵੀਡੀਓ ਪਵਾ ਦੇ, ਮੈਂ ਕੋਈ ਨਹੀਂ ਪਵਾ ਦਿੰਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰੇ, ਜਿੰਨੇ ਨਗ ਆਪਾਂ ਵਿਖਾਉਣੇ ਵੀਡੀਓ ਦੇ ਵਿੱਚ ਤਕਰੀਬਨ ਸਾਰੇ ਨਗ ਸੂਏ ਸਵਾਏ ਆ ਤੇ ਸਾਰੀਆਂ ਗਾਵਾਂ ਜਿਹੜੀਆਂ ਰਾਜਸਥਾਨ ਚੋਂ ਆਈਆਂ।
ਹਾਂਜੀ, ਸਾਰੇ ਸੂਏ ਸਵਾਏ। ਹਾਂਜੀ, ਸਾਰੀਆਂ ਰਾਜਸਥਾਨ ਚੋਂ ਹੀ।
ਠੀਕ ਹੈ ਜੀ। ਸ਼ੁਰੂ ਕਰ ਲਈਏ ਵੀਰ ਆਪਾਂ ਇਸ ਪਹਿਲੇ ਨੰਬਰ ਵਾਲੀ ਗਾਂ ਤੋਂ, ਡਿਟੇਲ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਹੈ ਜੀ।
ਤੀਜਾ ਸੂਆ ਸੂਈ ਹੈ।
ਹਾਂਜੀ, 10 11 ਲੀਟਰ ਦੁੱਧ ਆ ਇਹਦੇ ਥੱਲੇ ਇਸ ਟਾਈਮ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਸੀਲ ਸਲੱਗ ਇਹ ਸੂਈ ਆ, ਇਹਨੂੰ 10 ਦਿਨ ਹੋਏ ਆ ਸਾਰੇ ਸੂਈ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ? 10 ਕੁ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ, ਸੀਲ ਸਲੱਗ ਹੈਗੀ ਆ, ਕੋਈ ਗੱਲ ਨਹੀਂ ਇਹੋ ਜੀ, ਜਿਸ ਤਰ੍ਹਾਂ ਮਰਜ਼ੀ ਹੱਥ ਮਾਰੀ ਜਾਓ, ਭਾਵੇਂ ਲੰਮੇ ਪਿਆਰੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਲੋ ਜੀ।
ਕੱਢ ਕੇ ਦਿਖਾਈਏ ਵੀਰ ਬਾਹਰ ਤੋਰ ਕੇ ਇਹਨੂੰ। ਦੋਸਤੋ ਸੂਆ ਤੀਜਾ ਸੂਈ ਤੇ ਇਹਨੇ ਬੱਚਾ ਦਿੱਤਾ ਵੀਰ?
ਬੱਚਾ ਵੱਛੀ ਹੈ ਜੀ ਇਹਦੇ ਮਗਰ, ਬਹੁਤ ਵਧੀਆ।
ਬੱਚੇ ਦੋਸਤੋ ਤਕਰੀਬਨ ਜ਼ਿਆਦੀਆਂ ਗਾਵਾਂ ਦੇ ਮਗਰ ਵੱਛੇ ਹੀ ਹੋਣਗੇ, ਇੱਕ ਅੱਧੀ ਗਾਂ ਦੇ ਮਗਰ ਜਿਹੜਾ ਬੱਚਾ ਉਹ ਵੱਛਾ ਹੋ ਸਕਦਾ।
ਆਜਾ, ਇੱਧਰ ਜਾਣਾ ਵਾ, ਆਜਾ।
ਇਹ ਵੀ ਦੋਸਤੋ ਰਾਜਸਥਾਨ ਬਰੀਡ ਆ, ਰਾਜਸਥਾਨ ਵਾਲੇ ਇਲਾਕੇ ਚੋਂ ਆਈ ਹੈ। 11 ਲੀਟਰ ਦੁੱਧ ਹੁਣ ਵੀਰ ਕਹਿੰਦਾ ਮੌਕੇ ਦਾ ਤਿਆਰ। ਲੈ ਵੀਰ ਮੋੜ ਲਾ। ਬਾਕੀ ਦੋਸਤੋ ਆ ਗਾਂ ਦਾ ਧੁੰਨ ਧੰਨ ਬੰਨ ਜਿਹੜੀ ਗਾਂ ਦੀ ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਥੱਕ ਕਮਲੀ, ਆ ਜਾ ਇੱਧਰ।
ਅਜੇ ਦੋਸਤੋ ਮੈਲਾ ਮੂਲਾ ਮਾਰਨ ਦੀ ਬੰਦੇ ਵੀਰ।
ਹਾਂਜੀ, ਇਹ ਤਾਂ ਮੈਲਾ ਮਾਰਨ ਦੇ ਹੀ ਆ ਤੇ ਦੁੱਧੋਂ ਵੱਧ ਜਾਣਾ ਇਹਨੇ ਹੋਰ ਜੀ।
ਅੱਛਾ ਵੀਰ, ਮੁੱਲ ਦਾ ਕੀ ਕਰਨਾ?
36,000 ਰੁਪਏ।
36,000 ਰੁਪਏ।
ਹਾਂਜੀ,
36,000 ਰੁਪਇਆ ਦੋਸਤੋ ਡਿਮਾਂਡ ਰੱਖੀ ਗਈ ਆ ਗਾਂ ਦੀ, ਤੇ ਬਾਕੀ ਜਿਹੜਾ ਮਾਨ ਤਾਨ ਤੁਹਾਡਾ ਹੋਊਗਾ ਮੌਕੇ ਤੇ ਹੋਊਗਾ ਨਾ।
ਮੌਕੇ ਤੇ ਕਰਦਾ।
ਠੀਕ ਹੈ ਜੀ। 11 ਲੀਟਰ ਦੁੱਧ ਵੀਰ ਤਿਆਰ ਹੈ ਅਸਲ ਵਿੱਚ?
ਹਾਂਜੀ ਹਾਂਜੀ, ਤਿਆਰ ਆ ਜੀ, 11 ਲੀਟਰ ਦੁੱਧ ਤਿਆਰ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬੱਚੇ ਦੋਸਤੋ ਤੁਹਾਨੂੰ ਮੈਂ ਸਾਰੀਆਂ ਗਾਵਾਂ ਦੇ ਐਂਡ ਤੇ ਵਿਖਾ ਦੂੰਗਾ। ਇਹਦੇ ਨਾਲ ਬੱਧੀ ਜਿਹੜੀ ਗਾਂ ਵਾ, ਇਹਦੀ ਆਪਾਂ ਡਿਟੇਲ ਦੱਸੀ ਜੀ 2 ਨੰਬਰ ਦੇ।
ਇਹ ਵੀ 10-11 ਲੀਟਰ ਦੁੱਧ ਦਿੰਦੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਬਸ ਇੰਨਾ 10 ਕੁ ਦਿਨ ਹੋਏ ਇਹਨੂੰ।
10 ਕੁ ਦਿਨ ਦਾ ਟਾਈਮ ਹੋਇਆ, ਠੀਕ ਹੈ ਨਾ।
ਹਾਂਜੀ ਹਾਂਜੀ, ਇਹ ਦੂਜੇ ਸੂਏ ਹੈ।
ਸੂਆ ਕਿੰਨਾ ਸੂਈ? ਦੂਜਾ ਸੂਆ ਸੂਈ ਹੈ।
ਹਾਂਜੀ,
ਥਣਾ ਥੁਣਾ ਦੋਸਤੋ ਕੁਆਲਿਟੀ ਕਰ ਲਓ ਚੈੱਕ ਜੀ।
ਕੋਈ ਗੱਲ ਨਹੀਂ, ਐ ਸੀਲ ਆ, ਠੰਡੀ ਸਲੱਗ, ਕੋਈ ਇਹੋ ਜੀ ਗੱਲਬਾਤ ਨਹੀਂ ਗੀ, ਜਿੱਦਾਂ ਮਰਜ਼ੀ ਬਹਿ ਕੇ ਚੋਈ ਜਾ, ਭਾਵੇਂ ਥੱਲੇ ਵੜਿਆ ਫਿਰ ਇਹਦੇ।
ਲਓ ਦੋਸਤੋ ਕਰੋ ਚੈੱਕ ਜੀ, ਪੂਰੀ ਸੀਲ ਸਲਾ ਜਾਈ। ਲਓ ਜੀ, ਠੀਕ ਹੈ ਜੀ।
ਅਜੇ ਤਾਂ ਚੋਈਆਂ ਕਰਕੇ ਨਾ।
ਲਓ ਜੀ, ਖੋਲੋ ਵੀਰ ਜੀ ਨੂੰ, ਕੱਢੋ ਬਾਹਰ। ਇਹਦੇ ਮਗਰ ਵੀਰ ਵੱਛੀ ਹੈ।
ਹਾਂਜੀ, ਵੱਛੀ ਆ ਜੀ ਇਹਦੇ ਮਗਰ ਵੀ ਜੀ।
ਸੂਆ ਦੋਸਤੋ ਦੂਜਾ ਸੂਈ, ਜਿਹਦੇ ਕੋਲ 10 ਦਿਨ ਦਾ ਟਾਈਮ ਸੂਈ ਨੂੰ ਹੋਇਆ। ਕਿੰਨਾ ਦੁੱਧ ਵੀਰ ਤਿਆਰ ਹੈ ਮੌਕੇ ਦਾ?
11 ਲੀਟਰ ਜੀ।
11 ਲੀਟਰ ਦੁੱਧ ਦੋਸਤੋ ਇਹਦੇ ਥੱਲੇ ਵੀ ਤਿਆਰ ਹੈ ਤੇ ਬੱਚਾ ਇਹਨੇ ਵੱਛੀ ਦਿੱਤੀ ਜੇ।
ਹਾਂਜੀ, ਵੱਛੀ ਵੀ ਸੋਹਣੀ ਹੈ ਜੀ ਇਹਦੇ ਮਗਰ।
ਠੀਕ ਹੈ ਜੀ। ਬਾਕੀ ਦੋਸਤੋ ਜਿਹੜਾ ਅਡਰ ਤਿਆਰ ਕੀਤਾ ਹੈ ਕਰਮਾਈ ਨੇ, ਬਹੁਤ ਸੋਹਣਾ ਤਿਆਰ ਕੀਤਾ ਜੀ। ਲੈ ਆ ਵੀਰ ਮੋੜ ਲਾ।
ਹੈ ਪੁੱਤ ਜਾ, ਹੈਗੀਆਂ ਠੰਡੀਆਂ ਅੰਕਲ ਜੀ, ਕੋਈ ਇਹਨਾਂ ਦੇ ਵਿੱਚ ਥੰਨੀ ਵੀ ਮਾਰਨ ਮਰਾਉਣ ਵਾਲਾ ਕੋਈ ਗੱਲ ਨਹੀਂ ਜੀ।
ਠੀਕ ਹੈ, ਠੀਕ ਹੈ ਜੀ। ਦੋਸਤੋ ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਹੈ, ਥਣਾਂ ਦੀ ਸ਼ੇਪ ਚੰਗੀ ਹੈ, ਚਾਰੇ ਥਣ ਗੈਪ ਦੇ ਵਿੱਚ, ਕੋਈ ਫੋਟ ਸ਼ਾਮ ਨਹੀਂ, ਨਾਲ ਚੈੱਕ ਕਰ ਲਓ।
ਇਹਦਾ ਰੇਟ?
11 ਲੀਟਰ ਦੁੱਧ ਵੀ ਤਿਆਰ ਹੈ ਮੌਕੇ ਦਾ।
ਹਾਂਜੀ, ਤਿਆਰ ਹੈ ਜੀ, ਤਿਆਰ ਆ।
ਠੀਕ ਹੈ ਜੀ। ਬੱਚਾ ਇਹਦਾ ਵੱਛੀ ਹੈ ਨਾ?
ਵੱਛੀ ਹੈ ਜੀ ਮਗਰ।
ਠੀਕ ਹੈ ਜੀ। ਇਹਦਾ ਮੁੱਲ ਕੀ ਕਰਨਾ?
32,000 ਰੁਪਏ।
ਇਹਦਾ 32,000 ਰੁਪਈਆ। 32,000 ਰੁਪਈਆ ਦੋਸਤੋ ਇਸ ਗਾਂ ਦੀ ਡਿਮਾਂਡ ਰੱਖੀ ਗਈ। ਬਾਕੀ ਮਾਨਤਾਨ ਜਿਹੜਾ ਹੋਊਗਾ ਤੁਹਾਡਾ ਮੌਕੇ ਤੇ ਹੋਊਗਾ। ਇਹਦੇ ਨਾਲ ਉਹ ਜਿਹੜੀ ਗਾਂ ਤਿੰਨ ਨੰਬਰ ਵਾਲੀ ਵੀ ਇਹਦੀ ਦੱਸੀ ਆਪਾਂ ਡਿਟੇਲ।
ਇਹ ਤੀਜੇ ਸੂਏ ਜੋ ਜੀ, ਤੇ 14 13 ਲੀਟਰ 14 ਹੈਗਾ ਇਹਦੇ।
ਅੱਛਾ ਜੀ, 13-14 ਕਿਲੋ ਦੁੱਧ ਹੁਣ ਤਿਆਰ ਹੈ ਨਾ?
ਹਾਂਜੀ, ਮੌਕੇ ਦਾ ਜੀ।
ਠੀਕ ਹੈ ਜੀ, ਠੀਕ ਹੈ। ਥਣਾ ਥਣਾ ਦੋਸਤੋ ਕੁਆਲਿਟੀ ਦੀ ਚੈੱਕ ਕਰ ਲਓ।
ਹਾਂਜੀ, ਕੋਈ ਗੱਲ ਨਹੀਂ ਗੀ, ਐ ਠੰਡੀ ਹੈ ਵੀ, ਜਿੱਦਾਂ ਮਰਜ਼ੀ ਹੱਥ ਮਾਰੀ ਜਾਓ, ਜੋ ਮਰਜ਼ੀ ਭਾਵੇਂ ਜਵਾਕ ਚੋਈ ਜਾਵੇ।
ਲਓ ਦੋਸਤੋ ਕਰ ਲਓ ਚੈੱਕ ਜੀ, ਪੂਰੀ ਸੀਲ ਲੱਗ ਗਿਆ ਜੀ।
ਹਾਂਜੀ, ਵੱਛੀ ਹੈ ਜੀ ਇਹਦੇ ਮਗਰ ਵੀ।
ਇਹਦੇ ਮਗਰ ਬੱਚਾ ਵੀਰ ਵੱਛੀ ਹੈ? ਠੀਕ ਹੈ ਜੀ। ਕੱਢੀਏ ਵੀਰ ਬਾਹਰ ਨੂੰ। ਸੂਆ ਦੋਸਤੋ ਤੀਜਾ ਸੂਈ ਜਿੱਤੇ 13-14 ਕਿਲੋ ਦੁੱਧ ਹੁਣ ਮੌਕੇ ਦਾ ਤਿਆਰ ਆ, ਬੱਚਾ ਇਹਨੇ ਵੱਛੀ ਦਿੱਤੀ ਹੈ।
ਆ ਜਾ, ਇੱਕ ਲਓ,
ਦੋਸਤੋ ਬਿਲਕੁਲ ਨਿੱਕੇ ਨਿੱਕੇ ਰੇਟ ਆ।
ਆ ਜਾ, ਆ ਜਾ ਪੁੱਤ, ਆ ਜਾ,
ਲਿਓ ਜੀ ਮੋੜ ਲਓ।
ਆ ਜਾ, ਆ ਜਾ,
ਡਰ ਜਾਂਦੇ ਆ ਪਸ਼ੂ ਦੋਸਤੋ ਥੋੜੇ।
ਇੱਦਾਂ ਡਰਨਾ ਪੁੱਤ।
ਕਿੰਨਾ?
ਕਿੰਨਾ ਮੁੱਲ ਵੀਰ ਦਾ? 38,000 ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਹੈ, ਬਾਕੀ ਮਾਣ ਤਾਨ ਮੌਕੇ ਤੇ ਹੋਊਗਾ ਤੁਹਾਡਾ, ਹੈ ਨਾ।
30,000।
ਤੇ ਬੱਚਾ ਦੋਸਤੋ ਇਹਦੇ ਮਗਰ ਵੱਛੀ ਜੇ, ਦੁੱਧ ਦੋਸਤੋ 13-14 ਕਿਲੋ ਤਿਆਰ ਆ, ਸੂਆ ਤੀਜਾ ਸੂਈ ਜੇ। ਇਸ ਤੋਂ ਅੱਗੇ ਜਿਹੜੀ ਵੀਰ ਆ ਚਿੱਟੇ ਰੰਗ ਦੀ ਗਾਂ, ਇਹਦੀ ਡਿਟੇਲ ਦੱਸੀ, ਇਹ ਕਿੰਨਵਾਂ ਸੂਆ ਸੂਈ?
ਹਾਂ,
ਪਹਿਲਾ ਸੂਆ।
ਆ ਪਹਿਲਣ ਜੀ।
ਇਹ ਦੋਸਤੋ ਪਹਿਲਾ ਸੂਆ ਸੂਈ। ਇਹਨੂੰ ਵੀਰ ਇੱਕ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀਰ ਜੀ, ਉਰੇ ਆ ਹੱਕਮ ਲੋ, ਇਹਨੂੰ ਹਫਤਾ ਕੀ ਹੋਇਆ ਜੀ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ।
ਅੱਛਾ ਵੀਰ, ਹੁਣ ਇਹਦੇ ਥੱਲੇ ਦੁੱਧ ਕਿੰਨਾ ਤਿਆਰ ਹੈ?
ਇਹਦੇ ਥੱਲੇ ਹੈਗਾ 4 ਲੀਟਰ ਦੁੱਧ।
4 ਲੀਟਰ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਮਤਲਬ ਸਭ ਤੋਂ ਘੱਟ ਦੁੱਧ ਰਹੀ ਹੋਊਗਾ। ਠੀਕ ਹੈ ਜੀ, ਕੱਢੀਏ ਬਾਹਰ ਨੂੰ। ਇਹਨੇ ਕੀ ਦਿੱਤਾ ਬੱਚਾ ਵੀਰ?
ਕਿਉਂ ਅਜੇ ਪਹਿਲਣ ਆ, ਵੱਛੀ ਆ ਜੀ ਇਹਦੇ ਮਗਰ ਵੀ ਬਹੁਤ।
ਅੱਛਾ, ਇਹਦੇ ਮਗਰ ਵੱਛੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਧਰ ਆਪ ਪਿੱਛੇ ਕਿੱਧਰ ਜਾਨੀ ਆ? ਚੱਲ ਡਰਦੀ ਆ।
ਡਰਦੀ ਆ ਦੋਸਤੋ ਥੋੜਾ ਜਿਹਾ ਸਾਡੇ ਕੋਲੋਂ, ਜਾਂ ਕਈ ਵਾਰ ਪਸ਼ੂ ਓਪਰਾਪਨ ਕਰ ਜਾਂਦਾ ਵੈਸੇ ਝੱਬੂ ਝੁੱਬੂ ਤੋਂ।
ਆ ਜਾ
ਜਿੰਨੀ ਕੁ ਵੀ ਹੋ ਸਕਾ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਵੀਰ ਮਾੜੀ ਜਿਹੀ ਹਿੱਕ ਦੇ ਮਗਰੋਂ।
ਹਿੱਕੀ ਮਾੜੀ ਜੀ।
ਓਪਰਾਪਨ ਦੋਸਤੋ ਕਈ ਵਾਰ ਪਸ਼ੂ ਕਰ ਜਾਂਦਾ ਆਣ ਕੇ। 4 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਜੀ।
ਅਜੇ ਮੈਲਾ ਚੱਲਣ ਡਈ ਆ, ਚੱਲੂਗੀ ਅਜੇ।
ਠੀਕ ਹੈ ਜੀ।
ਦੁੱਧ ਤੁਰ ਪੈਣਾ ਨੇ ਵਾਧੂ।
ਲੈ ਆ, ਮੋੜ ਲਾ, ਮੋੜ ਲਾ, ਮੋੜ ਲਾ, ਕਿਉਂਕਿ ਰੱਸੇ ਤੋਂ ਥੋੜਾ ਜਿਹਾ ਕਰਦੀ ਝੱਬੂ ਤੋਂ ਨਾ।
ਇਹ ਤਾਂ ਡਰਦੀ ਆ ਥੋੜਾ ਜਿਹਾ। ਹਾਂਜੀ, ਉਸ ਤਰ੍ਹਾਂ ਸੀਲ ਸਲਾਗਾ ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਥੱਲੇ ਵੜਿਆ ਫਿਰ ਇਹਦੇ, ਜੋ ਮਰਜ਼ੀ ਨੂੰ ਕਰੀ ਜਾ।
ਠੀਕ ਹੈ ਜੀ।
ਇਹ ਥੋੜਾ ਜਿਹਾ ਝਾਗੀ ਤੁਹਾਡੇ ਤੋਂ।
ਠੀਕ ਹੈ ਜੀ।
ਹਾਂ,
ਠੀਕ ਹੈ ਜੀ। 24,000 ਰੁਪਈਆ ਵੀਰ, 24,000 ਰੁਪਈਆ ਦੋਸਤੋ ਡਿਮਾਂਡ ਇਹਦੀ ਰੱਖੀ ਗਈ ਹੈ ਤੇ ਬਾਕੀ ਇਹਦਾ ਵੀ ਮਾਣ ਤਾਨ ਜਿਹੜਾ ਹੋਊਗਾ ਮੌਕੇ ਤੇ ਹੋਊਗਾ। ਦੁੱਧ ਦੋਸਤੋ 4 ਕਿਲੋ ਹੁਣ ਤਿਆਰ ਜੇ, ਸੂਈ ਨੂੰ ਕੋਈ 6-7 ਦਿਨ ਦਾ ਟਾਈਮ ਹੋ ਗਿਆ ਵਾ। ਇਹਦੇ ਨਾਲ ਜਿਹੜੀ ਬੱਧੀ ਗਾਂ, ਇਹਦੀ ਡਿਟੇਲ ਦੱਸੀ ਵੀ।
ਇਹਦੇ ਥੱਲੇ 8 ਲੀਟਰ 11 ਦੁੱਧ ਹੈ ਜੀ।
ਅੱਛਾ, 8 ਲੀਟਰ।
ਹਾਂ,
ਠੀਕ ਹੈ ਜੀ। ਤੇ ਇਹ ਸੂਆ ਕਿੰਨਵਾਂ ਸੂਈ?
ਇਹ ਤੀਜੇ ਕੁ ਸੂਏ ਹੈਗੀ ਜੀ।
ਤੀਜਾ ਸੂਆ ਸੂਈ।
ਹਾਂਜੀ ਹਾਂਜੀ, ਇਹਦੇ ਮਗਰੇ ਵੱਛੀ ਹੈ ਜੀ।
ਇਹਦੇ ਮਗਰ ਵੱਛੀ ਹੈ ਜੀ। ਠੀਕ ਹੈ ਜੀ। ਕੱਢ।
ਦੇਸੀ ਬਰੀਡ ਹੈ ਇਹ ਤੇ ਬਹੁਤ ਚੋਣ ਦੇ।
ਠੀਕ ਹੈ ਜੀ। ਇਹ ਰਾਜਸਥਾਨ ਵਾਲੀ ਬਰੀਡ ਦੋਸਤੋ, ਦੇਸੀ ਬਰੀਡ ਜਿਹੜੀ ਰਾਜਸਥਾਨ ਦੇ ਵਿੱਚ ਹੁੰਦੀ ਹੈ। ਕੱਦ ਕਾਠ ਤੁਹਾਨੂੰ ਗਾਂ ਦਾ ਵਿਖਾਉਣਾ ਵੀਰ, ਕੱਢੀਏ ਬਾਹਰ ਨੂੰ। ਥਣਾਂ ਥੁਣਾ ਦੋਸਤੋ ਕੁਆਲਿਟੀ ਦੀ ਕਰੋ ਚੈੱਕ ਇੱਕ ਵਾਰੀ।
ਹਾਂਜੀ, ਕੋਈ ਗੱਲ ਨਹੀਂ, ਥਣਾਂ ਦੀ ਆ ਸੀਲ ਸਲਾਗਾ, ਕੋਈ ਗੱਲ ਨਹੀਂ ਇਹੋ ਜਿਹੀ। ਆ ਜਾ ਆ ਜਾ, ਆ ਜਾ।
ਦੋਸਤੋ ਗਾਂ ਦਾ ਕੱਦ ਕਾਠ ਚੈੱਕ ਕਰ ਲਓ। ਦੇਸੀ ਗਾਵਾਂ ਜਿਹੜੀਆਂ ਦੋਸਤੋ ਪਹਿਲਾਂ ਆਪਾਂ ਰੱਖਦੇ ਰਹੇ ਆਪਣੇ ਆਮ ਘਰਾਂ ਦੇ ਵਿੱਚ। ਠੀਕ ਹੈ ਜੀ। ਕਿੰਨਾ ਦੁੱਧ ਵੀਰ ਤਿਆਰ ਹੈ ਇਹਦੇ ਮਗਰ ਥੱਲੇ?
ਇਹ ਥੱਲੇ ਇਸ ਵੇਲੇ 8 ਲੀਟਰ ਆ ਤੇ 10 ਲੀਟਰ ਦੁੱਧ ਹੈਗਾ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ,
10 ਲੀਟਰ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਹੈ। ਵੀਰ ਕਹਿੰਦਾ ਲੈ ਜਾ ਵੀਰ, ਲੈ ਜਾ।
ਅਜੇ ਮੈਲਾ ਚੱਲਣਾ ਹੈ ਨੇ, ਵੱਧ ਇਹ ਦੁੱਧੋਂ ਵੱਧ ਸਕਦੀ ਬਹੁਤ ਜ਼ਿਆਦਾ।
ਠੀਕ ਹੈ ਜੀ। ਇਹ ਵੀ ਦੋਸਤੋ ਬਿਲਕੁਲ ਤਾਜ਼ੀ ਸੂਈ ਹੈ, ਬੱਚਾ ਇਹਨੇ ਵੱਛੀ ਦਿੱਤੀ ਜੀ।
ਵੱਛੀ ਬੜੀ ਟੌਪ ਦੀ ਇਹਦੇ ਮਗਰ।
ਠੀਕ ਹੈ ਜੀ। ਇਹਦਾ ਮੁੱਲ ਵੀਰ ਕਿੰਨਾ ਕਰਨਾ ਹੈ?
32,000 ਰੁਪਏ।
32,000 ਰੁਪਏ। 32,000 ਰੁਪਈਆ ਦੋਸਤੋ ਡਿਮਾਂਡ ਇਸ ਗਾਂ ਦੀ ਰੱਖੀ ਗਈ ਹੈ। ਬਾਕੀ ਮਾਣ ਤਾਣ ਇਹਦਾ ਵੀ ਮੌਕੇ ਤੇ ਹੋਊਗਾ। ਇਹਦੇ ਨਾਲ ਬੱਧੀ ਜਿਹੜੀ ਗਾਂ ਵੀਰ, ਇਹਦੀ?
ਇਹ ਆ ਜੀ 6 ਲੀਟਰ ਦੁੱਧ ਆ ਜੀ ਇਹਦੇ ਥੱਲੇ।
ਸੂਆ ਕਿੰਨਾ ਸੂਈ?
ਸੂਆ ਇਹ ਦੂਜੇ ਹੋਣੀ ਆ, ਦੂਜੇ ਸੂਏ ਆ।
ਦੂਜਾ ਸੂਆ।
ਹਾਂਜੀ।
ਠੀਕ ਹੈ ਜੀ। 6 ਲੀਟਰ ਦੁੱਧ ਤਿਆਰ ਹੈ। ਇਹਦੇ ਮਗਰ ਬੱਚਾ ਕੀ ਹੈ ਜੀ?
ਹਾਂਜੀ, ਤਿਆਰ। ਇਹ ਵੱਛੀ ਇਹਦੇ ਮਗਰ ਵੀ।
ਅੱਛਾ, ਇਹਦੇ ਮਗਰ ਵੱਛੀ ਹੈ ਜੀ।
ਹਾਂਜੀ, ਨਹੀਂ, ਇਹਦੇ ਮਗਰ ਵੱਛਾ ਹੈ, ਵੱਛਾ ਨਿੱਕਾ।
ਇਹਦੇ ਮਗਰ ਵੱਛਾ, ਠੀਕ।
ਹਾਂਜੀ, ਵੱਛਾ ਹੈ। ਹਾਂ, ਵੱਛਾ ਨਿੱਕਾ ਇਹਦੇ।
ਠੀਕ ਹੈ ਜੀ।
ਹਾਂਜੀ।
ਕੱਢੀਏ ਵੀਰ ਬਾਹਰ ਨੂੰ।
ਅਰੇ ਅਰੇ।
ਦੋਸਤੋ, ਸੂਆ ਦੂਜਾ ਸੂਈ, 6 ਲੀਟਰ ਦੁੱਧ ਹੁਣ ਤਿਆਰ ਜੇ ਮੌਕੇ ਦਾ। ਸੂਈ ਨੂੰ ਕਿ ਇਹੋ ਟਾਈਮ 8-10 ਦਿਨ ਦਾ ਹੋ ਗਿਆ ਜੇ। ਬੱਚਾ ਇਹਨੇ ਵੱਛਾ ਦਿੱਤਾ ਜੀ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਜਿਹੜੀ ਗਾਂ ਦੀ ਚੈੱਕ ਕਰ ਲਓ।
ਨਾ ਪੁੱਤ, ਕਿੱਧਰ ਜਾਣਾ ਹੈ? ਇਹ ਕਮਲੋ,
ਜਿੰਨੀਆਂ ਵੀ ਗਾਵਾਂ ਦੋਸਤੋ ਤੁਹਾਨੂੰ ਵਿਖਾਤੀਆਂ, ਸਾਰੀਆਂ ਰਾਜਸਥਾਨ ਬਰੀਡ। ਲੈ ਵੀਰ ਮੋੜ
ਆ ਜਾ, ਆ ਜਾ।
ਲੈ ਲੈ।
ਆ ਜਾ, ਡਰੀ ਕਾਹਤੋਂ ਜਾਨੀ ਹੈ? ਹੌਲੀ ਆ।
ਲਓ ਦੋਸਤੋ, 6 ਕਿਲੋ, 6 ਕਿਲੋ ਦੁੱਧ ਵੀ ਦੱਸਿਆ।
ਹਾਂਜੀ, 6।
6 ਲੀਟਰ ਦੁੱਧ ਦੋਸਤੋ ਤਿਆਰ ਜੇ, ਸੂਆ ਦੂਜਾ ਸੂਈ ਚ ਤੇ ਰੇਟ ਤਾਂ ਹੈਗਾ ਜੇ 18,000 ਰੁਪਈਆ। ਮਾਣ ਤਾਨ ਤੁਹਾਡਾ ਇਹਦਾ ਵੀ ਮੌਕੇ ਤੇ ਹੋਊਗਾ। ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਉਹ ਚੋਂ ਮਾਣ ਤਾਨ ਹੋਊਗਾ ਮੌਕੇ ਤੇ। ਇਹਦੇ ਨਾਲ ਜਿਹੜੀ ਬੱਧੀ ਗਾਂ ਹੈ ਵੀਰ, ਇਹਦੀ ਡਿਟੇਲ ਦੱਸੀ।
ਇਹਨਾਂ
ਇਹ ਵੀ ਸੂਈ ਹੈ ਜੀ?
ਹਾਂਜੀ, ਇਹ ਵੀ ਤਾਜੀ ਸੂਈ ਹੈ ਜੀ।
ਇਹ ਕਿੰਨਾ ਸੂਆ ਸੂਈ?
ਇਹਦੇ ਥੱਲੇ 11 ਲੀਟਰ ਦੁੱਧ ਆ ਜੀ।
11 ਕਿਲੋ ਦੁੱਧ ਤਿਆਰ ਹੈ।
ਹਾਂਜੀ,
ਸੂਆ ਕਿੰਨਾ ਸੂਈ ਹੈ?
ਇਹ ਤੀਜੇ ਸੂਏ।
ਤੀਜਾ ਸੂਆ ਸੂਈ।
ਹਾਂਜੀ,
ਇਹਨੂੰ ਵੀ ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਤਾਜੀ ਸੂਈ ਹੈ ਜੀ। ਹਾਂਜੀ।
ਅੱਛਾ, ਠੀਕ ਹੈ ਜੀ। ਟਾਈਮ
ਵੀ ਹੋ ਗਿਆ।
ਓਏ ਨਾ,
ਟਾਈਮ ਦੋਸਤੋ ਕਿ ਉਹ ਹਫਤਾ 10 ਦਿਨ ਦਾ ਟਾਈਮ ਸਾਰੀਆਂ ਗਾਵਾਂ ਨੂੰ ਹੋਇਆ ਸੂਈ ਨੂੰ।
ਸਾਰੇ ਇੱਕੋ ਜਿਹੇ ਹੀ ਆ।
ਠੀਕ ਹੈ ਜੀ।
ਨਾੜੂਏ ਦੇ ਨਾਲ ਆ ਜੀ।
ਇਹਦੇ ਮਗਰ ਵੱਛਾ?
ਨਹੀਂ, ਇਹਦੇ ਮਗਰ ਵੱਛੀ ਹੈ ਜੀ। ਆਓ ਵੱਛੀ ਹੋਈ।
ਇਹਦੇ ਮਗਰ ਵੱਛੀ ਹੈ?
ਹਾਂਜੀ, ਹਾਂ, ਵੱਛੀ ਇੱਕ ਹੀ ਗੱਲ ਮਗਰ।
ਅੱਛਾ, ਵੱਛਾ ਇੱਕੇ ਗਾਂ ਦੇ ਮਗਰ ਹੀ ਹੈ। ਕੱਢੀਏ ਵੀਰ ਬਾਹਰ ਨੂੰ।
ਓ ਤੈਨੂੰ ਮਤ ਆਇਆ,
ਸੂਆ ਦੋਸਤੋ ਤੀਜਾ ਸੂਈ ਜੇ, ਦੁੱਧ 11 ਕਿਲੋ ਤਿਆਰ ਹੁਣ ਮੌਕੇ ਦਾ। ਬੱਚਾ ਇਹਦੇ ਮਗਰ ਵੱਛੀ ਦੋਸਤੋ। ਲਿਆ ਵੀਰ ਮੋੜ ਲਾ।
ਆ ਜਾ ਇੱਧਰ।
ਸੂਈ ਨੂੰ ਟਾਈਮ ਦੋਸਤੋ ਇਹਨੂੰ ਵੀ 8 ਤੋਂ 10 ਦਿਨ ਦਾ ਹੋ ਗਿਆ ਜੀ।
ਭਾਈ ਜੀ, ਕਿੱਧਰ ਐਵੇਂ ਕਾਹਲੀ ਪਈ ਜਾਨੀ? ਕੁੜੇ ਝੱਬੂਆਂ ਦਾ ਬੜਾ ਕਰਦੀਆਂ ਏ, ਨਵਾਂ ਝੱਬੂ ਦਾ ਬਹੁਤ ਜ਼ਿਆਦਾ ਕਰਦੀ ਏ। ਹਾਂ,
ਅੱਛਾ ਵੀਰ, ਇਹਦਾ ਮੁੱਲ ਕਿੰਨਾ ਕਰਨਾ?
ਇਹ ਆਪਣਾ 36,000।
36,000। 36,000 ਰੁਪਈਆ ਦੋਸਤੋ ਡਿਮਾਂਡ ਰੱਖੀ ਜੇ ਵੀਰ ਨੇ। ਮਾਣ ਤਾਨ ਤੁਹਾਡਾ ਜਿਹੜਾ ਹੋਊਗਾ ਮੌਕੇ ਤੇ ਹੋਊਗਾ। ਇਸ ਤੋਂ ਅੱਗੇ ਦੋਸਤੋ ਇੱਕ HF ਅਤੇ ਕ੍ਰੋਸ ਦੇ ਨਾਲ ਗਾਂ ਵਾ, ਇੱਧਰ ਦੀ ਪੰਜਾਬ ਵਾਲੀ ਗਾਂ। ਅੱਛਾ ਵੀਰ, ਇਹਦੀ ਡਿਟੇਲ ਕੀ ਹੈ? ਇਹ ਕਿੰਨਵਾਂ ਸੂਆ ਸੂਈ ਹੈ?
ਇਹ ਜੀ ਸੂਏ ਦਾ ਤੇ ਸਾਨੂੰ ਪਤਾ ਨਹੀਂ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ 10 ਲੀਟਰ ਦੁੱਧ ਹੈਗਾ ਸਾਡੇ ਕੋਲ। ਸੂਈ ਪਤਾ ਨਹੀਂ ਇਹ ਉਹਨਾਂ ਕੋਲ ਗਾਂਵ ਜਿੱਥੋਂ ਆਈ ਆ ਨਾ, ਉਹਨੇ ਦੱਸਿਆ ਸਾਨੂੰ।
ਠੀਕ ਹੈ ਜੀ।
ਕੋਈ ਵੱਛਾ ਵੁੱਛਾ ਹੋਵੇ ਤੇ ਅਸੀਂ ਤੁਹਾਨੂੰ ਦੱਸ ਦਈਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਵੱਛਾ ਨਹੀਂ ਹੈਗਾ।
10 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਜੇ। ਸੂਆ ਕੋਈ ਬੇਸ਼ੱਕ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਤੁਹਾਡੇ ਤੇ ਦੋਸਤੋ ਨਿਰਭਰ ਕਰਦੀ ਹੈ ਗੱਲ।
ਬਾਕੀ ਦੋਸਤੋ ਸੀਲ ਸਲਾ ਕੇ ਵੀ ਪੂਰੀ। ਇਹਦੇ ਮਗਰ ਬੱਚਾ ਹੈਗਾ ਵੀਰ?
ਕੋਈ ਗੱਲ ਨਹੀਂ ਜੀ, ਨਹੀਂ ਨਹੀਂ।
ਅੱਛਾ, ਇਹਦੇ ਮਗਰ ਬੱਚਾ ਨਹੀਂ ਹੈਗਾ। ਠੀਕ ਹੈ ਜੀ, ਲਓ ਕੱਢੋ ਬਾਹਰ ਨੂੰ।
ਪਰੇ ਹੋ, ਪਰੇ ਹੋ, ਵਿੱਚ ਲੜ ਕੇ ਖਲੋ ਜਾਂਦੀ ਹੈ।
ਦੋਸਤੋ, ਇਹ ਪੰਜਾਬ ਵਾਲੀ ਗਾਂ ਜੇ, 10 ਲੀਟਰ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਆ। ਸੂਆ ਦੋਸਤੋ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ। ਇਹ ਦੋਸਤੋ ਤੁਸੀਂ ਜਿਹੜੀ ਨਿਰਖ ਪਰਖ ਕਰਨੀ ਆਪ ਕਰ ਲੈਣੀ ਹੈ।
ਆ ਜਾ, ਆ ਜਾ,
ਬਾਕੀ ਜੋ ਕੁਝ ਮੈਂ ਦਿਖਾਤਾ ਤੁਹਾਨੂੰ ਸਕਰੀਨ ਦੇ ਸਾਹਮਣੇ, ਤੁਸੀਂ ਆਪ ਚੈੱਕ ਕਰ ਲਿਓ। ਲੈ ਆ ਵੀਰ ਮੁੱਲ। ਦੋਸਤੋ, ਨਵੇਂ ਸਾਲ ਦੇ ਤੋਹਫੇ ਹੀ ਆ ਸਾਰੇ ਵੀਰ ਦੇ ਕੋਲ, ਰੇਟ ਵੀ ਬਿਲਕੁਲ ਨਿੱਕੇ ਨਿੱਕੇ।
ਇੱਧਰ ਆ।
ਲਓ ਦੋਸਤੋ, ਕੱਦ ਕਾਠ ਗਾਂ ਦਾ ਤੇ ਇਹਦੀ ਅਡਰ ਕੁਆਲਿਟੀ ਚੈੱਕ ਕਰ ਲਓ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਜਿਹੜੀ ਬਹੁਤ ਵਧੀਆ ਜੀ।
ਹਾਂਜੀ, ਕੋਈ ਗੱਲ ਨਹੀਂ, ਚੋਣ ਚਵਾਏ ਚ ਇਹਦਾ ਬਹੁਤ ਸੀਲ ਸਲਾਗਾ, ਕੋਈ ਗੱਲ ਨਹੀਂ ਇਹੋ ਜੀ।
ਠੀਕ ਹੈ ਜੀ। ਅੱਛਾ ਵੀਰ, ਦੁੱਧ 10 ਕਿਲੋ ਦੱਸਿਆ ਤੁਸੀਂ, ਤੇ ਮੁੱਲ ਕਿੰਨਾ ਕਰਨਾ
ਚਵਾ ਵੀ ਦੁੱਧ, ਹਾਂਜੀ, ਦੁੱਧ 10 ਕਿਲੋ।
ਇਹਦਾ 36,000 ਨਾ, 26,000 ਦੀ।
ਇਹਦਾ ਵੀ? 26,000 ਰੁਪਇਆ ਦੋਸਤੋ ਡਿਮਾਂਡ ਰੱਖੀ ਗਈ ਹੈ ਇਸ ਗਾਂ ਦੀ।
ਪਰੇ ਹੋ ਜਾ। ਨਹੀਂ
ਬਾਕੀ ਮਾਣ ਤਾਨ ਜਿਹੜਾ ਹੋਊਗਾ ਤੁਹਾਡਾ ਮੌਕੇ ਤੇ ਹੋਊਗਾ ਜੀ। 26,000 ਰੁਪਇਆ ਦੋਸਤੋ ਡਿਮਾਂਡ ਰੱਖੀ ਆ ਵੀਰ ਨੇ ਇਸ ਗਾਂ ਦੀ। ਤੇ ਬੱਚੇ ਜਿਹੜੇ ਦੋਸਤੋ ਸਾਰੀਆਂ ਗਾਵਾਂ ਦੇ ਮੈਂ ਤੁਹਾਨੂੰ ਵਿਖਾ ਦਿੰਦਾ ਵਾ। 8 ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ, ਜਿਨ੍ਹਾਂ ਦੇ ਵਿੱਚ ਇੱਕ ਗਾਂ ਦੇ ਮਗਰ ਹੈਗਾ ਜੇ ਵੱਛਾ ਤੇ ਬਾਕੀ ਦੋਸਤੋ ਸਾਰੀਆਂ ਗਾਵਾਂ ਦੇ ਮਗਰ ਵੱਛੀਆਂ ਹੀ ਹੈ। ਰੰਗ ਦੋਸਤੋ ਵੱਛੀਆਂ ਦੇ ਚੈੱਕ ਕਰ ਲਓ।
ਉੱਠਦਾ ਨਹੀਂ।
ਅੱਛਾ ਵੀਰ, ਇਹ ਬੱਚਾ ਕੀ ਵੱਛੀ ਕਿ ਵੱਛਾ?
ਇਹ ਵੱਛੀ ਹੈ ਜੀ, ਇਹ ਚਿੱਟੀ ਦਾ, ਚਿੱਟੀ ਦੀ, ਚਿੱਟੀ ਗਾਂ ਦੀ।
ਇਹ ਵੀ ਦੋਸਤੋ ਵੱਛੀ ਹੈ ਚਿੱਟੀ ਗਾਂ ਦੀ, ਜਿਹੜੀ ਆਪਾਂ ਪਹਿਲੇ ਨੰਬਰ ਤੇ, ਜਿਹੜੀ
ਇਹ ਛੋਟੀ ਜਿਹੜੀ ਆ
ਆਹ ਡੱਬੀ ਦੀ।
ਪਹਿਲੇ ਨੰਬਰ ਤੇ ਵਿਖਾਈ,
ਹਾਂਜੀ
ਨਾ, ਆ ਚਿੱਟੀ ਦੇਸੀ ਦੀ।
ਵੱਡੀ ਵੱਡੀ ਗਾਂ ਦੀ।
ਹਾਂਜੀ।
ਠੀਕ ਹੈ ਜੀ, ਤੇ ਠੀਕ ਹੈ ਜੀ।
ਬੱਚੀਆਂ ਬਹੁਤ ਟੌਪ ਦੀਆਂ ਦੋਵੇਂ।
ਤੇ ਆਹ ਡੱਬੀ ਦੀ ਹੈ ਜੀ, ਉਹ ਜਿਹੜੀ ਪਹਿਲਣ ਸੂਈ ਹੈ।
ਬਾਕੀ ਦੋਸਤੋ ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਜਿਹੜੀਆਂ ਲਾਲ ਵੱਛੀ ਬਾਕੀ ਇਹਨਾਂ 'ਚ ਵੱਛਾ ਕਿਹੜਾ ਹੈਗਾ ਜੀ?
ਹਾਂਜੀ।
ਵੱਛਾ ਇਹਨਾਂ ਦਾ ਉਹ ਪਰਲਾ।
ਅੱਛਾ, ਉਹ ਨਿੱਕਾ ਵੱਛਾ ਵਾ।
ਹਾਂਜੀ, ਉਹ ਨਿੱਕਾ ਬੱਚਾ।
ਠੀਕ ਹੈ ਜੀ। ਬੱਚੇ ਦੋਸਤੋ ਸਾਰੀਆਂ ਗਾਵਾਂ ਦੇ ਹੈਗੇ, ਇੱਕ HF ਗਾਂ ਨੂੰ ਛੱਡ ਕੇ ਬਾਕੀ ਸਾਰੀਆਂ ਗਾਵਾਂ ਦੇ ਬੱਚੇ ਦੋਸਤੋ ਹੈਗੇ ਤੇ ਮੌਕੇ ਤੇ ਅਵੇਲੇਬਲ ਆ। ਇੱਕ ਗਾਂ ਦੇ ਮਗਰ ਵੱਛਾ ਜੀ ਤੇ ਬਾਕੀ ਦੋਸਤੋ ਸਾਰੀਆਂ ਗਾਵਾਂ ਦੇ ਮਗਰ ਵੱਛੀਆਂ ਵਾ।
ਆਹ ਬੱਚਾ ਜੀ ਨਿੱਕਾ।
ਦੋਸਤੋ ਬੱਚਾ ਆਹ ਵੱਛਾ ਚੈੱਕ ਕਰ ਲਓ। ਰੰਗ ਵੀ ਦੋਸਤੋ ਸਾਰੀਆਂ ਜਿੰਨੇ ਫਲ ਹੈਗੇ ਸਾਰੀਆਂ ਗਾਵਾਂ ਦੇ ਵਰਗੇ ਰੰਗ, ਜਿੰਨੇ ਜਿਹੋ ਜਿਹੇ ਰੰਗ ਗਾਵਾਂ ਦੇ ਬੱਚਿਆਂ ਦੇ ਆ। ਠੀਕ ਹੈ ਜੀ। ਪਸ਼ੂ ਦੋਸਤੋ ਜਿੰਨੇ ਤੁਹਾਨੂੰ ਦਿਖਾਏ ਸਾਰੇ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਸਕਦੇ ਹੋ। ਬਰੀਡ ਦੋਸਤੋ ਸਾਰੀ ਮੈਂ ਤੁਹਾਨੂੰ ਪਹਿਲਾਂ ਦੱਸਾਂ ਕਿ ਰਾਜਸਥਾਨ ਦੇ ਵਿੱਚੋਂ ਖਰੀਦ ਜਾਂਦੀ ਹੈ। ਨਿੱਕੇ ਨਿੱਕੇ ਦੋਸਤੋ ਮੋਢੇ ਸਾਰੀਆਂ ਗਾਵਾਂ ਦੀ। ਨੰਬਰ ਮੈਂ ਜਿਹੜਾ ਵੀਰ ਦਾ ਸਕਰੀਨ ਤੇ ਚੱਲਦਾ ਕਰ ਦੂੰਗਾ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ ਵੀਰ ਦਾ। ਪਿੰਡ ਦੋਸਤੋ ਵੀਰ ਦਾ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈ ਵੀਰ ਦਾ ਸਤਨਾਮ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਈ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।